ਮੈਂ ਵੀ ਕਹਾਂ ਪਾਣੀ ਕਿਉਂ ਰੁਕਿਆ ਹੋਇਆ ਆ। ਕਿਵੇਂ ਆ ਭੈਣ ਜੀ?
ਠੀਕ ਆ, ਵਧੀਆ, ਤੂੰ ਦੱਸ ਕਿਵੇਂ ਆ?
ਠੀਕ ਆ, ਸੋਹਣੀ ਗੱਲ ਆ ਤੇਰੀ ਉਦਾਂ ਆਹ।
ਹਾਂ, ਵਧੀਆ ਲੱਗਦਾ ਨਾ, ਆਹ ਦੇਖ ਲਾਲ ਲਾਲ ਕੱਢਤੀਆਂ ਧੋ ਧੋ ਕੇ।
ਆਹੋ, ਇਹ ਤਾਂ ਲਾਲ ਲਾਲ ਕੱਢਦੀਆਂ, ਜਿਹੜੀਆਂ ਕਾਲੀਆਂ ਹੋਈਆਂ ਪਈਆਂ ਉਹ।
ਤੇ ਮੈਂ ਕੱਲੀ ਨੇ ਕੀਤੀਆਂ ਆ ਸਾਰੀ ਬਹੀ ਨੂੰ ਪੁੱਛ।
ਹਾਂ, ਆ ਦੇਖ ਤਾਂ ਪਿਓ ਤੇਰਾ ਪਾਣੀ ਕਿੱਦਾਂ ਖੜਾ।
ਲੈ, ਮੈਂ ਕੀ ਕੱਲੀ ਨੇ ਖੜਾਇਆ ਹੋਰ ਆ ਤੇ ਮੈਂ ਥੋੜੀ ਲਾਇਆ, ਦੱਸ ਕੀ ਪਤਾ ਕਿੱਥੋਂ ਪਾਣੀ ਆ ਰੜਕ ਕੇ ਆਉਂਦਾ।
ਨਹੀਂ, ਆ ਨੱਕਾ ਕਿਉਂ ਲਾ ਰੱਖਿਆ ਤੂੰ?
ਉਹ ਦੇਖ ਲੈ, ਮੈਂ ਤਾਂ ਆਪ ਕਿੱਦਾਂ ਦੀ ਕਹੀ ਜਾਂਦੀ ਆ ਵੀ ਭਾਈ ਪਾਣੀ ਉਹ ਕਰ ਦਿਓ, ਹਾਰ ਕੇ ਮੈਂ ਤਾਂ ਅੱਜ ਧੋਤੀਆਂ ਆਪਦੀਆਂ ਕੀ ਹੁੰਦਾਗਾ।
ਆ ਦੇਖ ਲੈ, ਮੇਰੇ ਅੰਦਰ ਪਾਣੀ ਵੜਿਆ ਹੋਇਆ। ਮੈਂ ਥੱਕ ਹਾਰ ਕੇ ਹੁਣ ਸਰਪੰਚ ਕੋਲ ਆਈ ਸੀ, ਉਹਦਾ ਬਾਰ ਖੜਕਾਇਆ ਚੌਰੇ ਦਾ, ਉਹਨੇ ਕੁੰਡਾ ਨਹੀਂ ਖੋਲਿਆ।
ਭੈਣੇ, ਉਹ ਕਿਹੜਾ ਸੁਣਦਾਗਾ, ਮੈਂ ਤਾਂ ਆਪ ਡੀਕ ਚੱਕ ਕੇ ਅੱਜ ਧੋਤੀਆਂ। ਹਾਂ, ਮੈਂ ਕੀ ਦੱਸ ਉਹੀ ਗੱਲ, ਮੈਂ ਨਾ ਕਦੇ ਕੁਝ ਫਸਾਇਆ ਹੀ ਨਹੀਂ ਹੈਗਾ।
ਨਹੀਂ, ਆ ਤੂੰ ਨੱਕਾ ਖੋਲ ਪਹਿਲਾਂ, ਮੈਂ ਜੇ ਕੱਢ ਕੇ ਦਿਖਾਤਾ।
ਕੀ ਹੈ ਇੱਥੇ? ਲੈ ਕੁਛ ਵੀ ਨੀ, ਕੱਲਾ ਪਾਣੀ ਖੜਾ ਹੈਗਾ, ਲੈ ਕੋਈ ਚੀਜ਼ ਨਹੀਂ ਹੈਗੀ ਇੱਥੇ ਤਾਂ, ਦੱਸ ਕੀ ਹੈ ਇੱਥੇ?
ਨਹੀਂ, ਜੇ ਤੂੰ ਨੱਕਾ ਨਹੀਂ ਲਾਇਆ, ਆ ਪਾਣੀ ਕਿੱਦਾਂ ਖੜਾ? ਆ ਦੇਖ ਲੈ ਬੀਹੀ ਕਿੱਦਾਂ ਭਰੀ ਪਈ ਆ।
ਕੁੜੇ ਮੈਂ ਕੱਲੀ ਨੇ ਖੜਾਇਆ, ਸਾਰੇ ਬੀਹੀ ਨੂੰ ਪੁੱਛ, ਸਾਰੇ ਘਰ ਇਕੱਠੇ ਇੱਥੇ ਜਿਹੜੇ ਰਹਿੰਦੇ ਹੈਗੇ।
24 ਘੰਟੇ ਤਾਂ ਨਹੀਂ, 24 ਘੰਟੇ ਤਾਂ ਕੂਚਾ ਕਾਚੀ ਤੂੰ ਕਰਦੀ ਰਹਿਨੀ ਇੱਥੇ।
ਹਾਂ, ਕਰਦੀ ਆ ਕੂਚਾ ਕਾਚੀ, ਹੋਰ ਹੀ ਮਾਰਦੀ ਆ ਤੂੰ ਗੱਲਾਂ। ਤੂੰ ਐਸੇ ਖਾਤਰ ਆਈ ਸੀਗੀ ਇੱਥੇ, ਲੜਨ ਆਈ ਸੀਗੀ?
ਲੜਨੇ ਆਈ ਸੀ, ਕੀ ਗੱਲ?
ਹਾਂ, ਦੱਸ ਗਿਆ ਨਾਲੇ ਕੁਛ ਹੋਰ
ਮੇਰਾ ਘਰ ਡੁੱਬ ਗਿਆ ਫੇਰ? ਘਰ ਤਾਂ ਮੇਰਾ ਅੱਗੇ 10 ਫੁੱਟ ਨੀਵਾਂ ਆ। ਹੈ ਗੱਲਾਂ ਕਰ ਕਰ ਦੱਸਦੀ ਆ, ਨਾ ਤੂੰ ਸੁਣਦੀ ਨਾ ਗਿਣਦੀ ਨਾ, ਜਿਆਦੇ ਪ੍ਰਧਾਨ ਸਾਰੇ ਪਿੰਡ ਦੀ ਬਣੀ ਆ।
ਕੀ ਹੈ ਇੱਥੇ? ਮੈਂ ਦੱਸ ਇੱਥੇ ਕੱਲੀ ਨੇ ਕੀ ਕਰਤਾ? ਹੋਰ ਦੇਖ ਕਿਵੇਂ ਨਾਲੀਆਂ ਭਰੀਆਂ ਪਈਆਂ, ਇਹ ਤਾਂ ਸਰਪੰਚ ਨੂੰ ਸੋਚਣਾ ਚਾਹੀਦਾਗਾ ਵੀ ਸਾਡੀ ਬੀਹੀ ਸਾਰੀ ਖਰਾਬ ਹੋਈ ਪਈ ਆ।
ਸਰਪੰਚ ਨਾ, ਮੇਰੀ ਗੱਲ ਸੁਣ, ਸਰਪੰਚ ਕੀ ਸੋਚੇ? ਤੂੰ ਦੇਖ ਮੋਟਰ ਚਲਾਉਣੀ ਆ, ਤੇਰੀ ਟੈਂਕੀ 20 ਵਾਰੀ ਅਸੀਂ ਤੈਨੂੰ ਫੋਨ ਕੀਤਾ ਬਈ ਕਹਿ ਲਓ ਆਪਣੀ ਇਹ ਮੋਟਰ ਬੰਦ ਕਰ, ਤੇਰੀ ਟੈਂਕੀ ਭਰੀ ਹੋਈ ਆ। ਦੋ ਦੋ ਘੰਟੇ ਤੇਰੀ ਟੈਂਕੀ ਮੋਟਰ ਚੱਲਦੀ ਰਹਿੰਦੀ ਆ।
ਤੇ ਫਿਰ ਕੋਈ ਮਾੜੀ ਗੱਲ ਹੈਗੀ ਜੇ ਤੂੰ ਮੈਨੂੰ ਕਹਿ ਦਿੰਨੀ ਹੈਗੀ? ਹੁਣ ਤੂੰ ਮੈਨੂੰ ਸੁਣਾਉਣ ਆਈ ਹੈ ਵੀ ਮੈਂ ਤੇਰੀ ਟੈਂਕੀ ਡੁੱਲੀ ਭਰਦੀ ਤੇਰੀ ਉਹ ਕੀਤੀ ਹੈਗੀ ਐ।
ਨਾ ਕਰਦੀ ਆ ਫੇ ਤੈਨੂੰ ਨੀ ਪਤਾ ਵੀ ਉਹ ਪਾਣੀ ਉੱਥੇ ਹੀ ਖੜਦਾ ਜਾ ਕੇ।
ਹਾਂ, ਤੇ ਸਾਰਿਆਂ ਨੂੰ ਕਰ ਇਕੱਠੇ ਕੰਜਰਾਂ ਨੂੰ ਜਿਹੜੇ ਇੱਥੇ ਰਹਿੰਦੇ ਹੈਗੇ, ਮੇਰਾ ਕਾਹਤੋਂ ਲਹੂ ਪੀਤਾ?
ਸਾਰੇ ਹਿਸਾਬ ਨਾਲ ਵਰਤਦੇ ਆ ਪਾਣੀ, ਇੱਕ ਤੇਰੇ ਤੋਂ ਛੁੱਟ।
ਹਾਂ, ਵਰਤਦੇ ਹਿਸਾਬ ਨਾਲ, ਕਿਤੇ ਮੈਂ ਹੀ ਉਹ ਕਰੀ ਜਾਨੀ ਹੈਗੀ।
ਆ ਨਿਆਣਿਆਂ ਦੀਆਂ ਡੈਪਰ ਤੇ ਕੱਛੀਆਂ ਦੇਖ ਲੈ ਕਿੱਦਾਂ ਫਿਰਦੀਆਂ। ਲੈ ਫੜ, ਇਹ ਕੌਣ ਕੱਢਿਆ ਹੁਣ? ਕਿਹੜਾ ਕੰਜਰ ਕੱਢਿਆ ਕੇ?
ਲੈ ਮੈਨੂੰ ਕੀ ਪਤਾ ਕਿਹਦੇ ਆ, ਸਾਡੇ ਤਾਂ ਜਵਾਕ ਵੱਡੇ ਵੱਡੇ ਹੈਗੇ।
ਨਾ ਫੇ ਉਹ ਕੌਣ ਸੱਟ ਗਿਆ? ਪਰਸੋਂ ਤੇਰੀ ਭਾਣਜੀ ਨਹੀਂ ਸੀ ਆਈ ਜਵਾਕ ਲੈ ਕੇ?
ਕੀ ਪਤਾ ਹੁਣ ਰਿਸ਼ਤੇਦਾਰ ਕੀ ਪਤਾ ਕਿੱਥੇ ਕਿੱਥੇ ਸੱਟ ਕੇ ਜਾਂਦੇ ਆ ਚੀਜ਼ਾਂ, ਹੁਣ ਮੈਂ ਕੀ ਮਗਰ ਤੁਰੀ ਫਿਰਦੀ ਸੀਗੀ ਵੀ ਉਹ ਕਿੱਥੇ ਸੱਟ ਕੇ ਗਏ ਆ।
ਨਾ ਅਗਲੇ ਨੂੰ ਕਹਿ ਵੀ ਡਸਟਬਿਨ ਵਿੱਚ ਸੱਟ।
ਹਾਂ, ਸੱਟ ਡਸਟਬਿਨ ਚ ਨਾਲੇ ਕੁਛ ਹੋਰ।
ਹੈ ਕਿੱਡਾ ਮੁੱਦਾ ਆ ਆਹ ਪਾਣੀ ਦਾ। ਮੈਂ ਤਾਂ ਕਹਿੰਨੀ ਸਰਪੰਚ ਦੇ ਤੁਸੀਂ ਹਜੇ ਤੱਕ ਨਹੀਂ ਆਇਆ ਹੈ।
ਉਹਨੇ ਕੀ ਆਉਣਾ ਇੱਥੇ, ਤੇਰੇ ਮੇਰੇ ਵਰਗੀਆਂ ਲੜੀ ਜਾਂਦੀਆਂ, ਉਹ ਅਗਲਾ ਵਧੀਆ ਅੰਦਰ ਏਸੀ ਲਾ ਕੇ ਬੈਠਾ ਆਰਾਮ ਨਾਲ ਸੁੱਤਾ ਪਿਆ ਵਾ।
20 ਵਾਰੀ ਮੈਂ ਬਾਹਰ ਖੜਕਾਤਾ ਉਹਦਾ। ਨਾ ਫੇਰ ਏਸੀ ਭੰਦੇ ਉਹਦਾ ਪਹਿਲਾਂ ਜਾ ਕੇ।
ਗੱਲਾਂ।
ਲੈ ਆ ਗਿਆ ਬੰਨ ਕੇ ਪੋਚਮੀ ਪੱਗ, ਪਾ ਕੇ ਕੁੜਤਾ ਪਜਾਮਾ, ਇਹਨੂੰ ਚੌਰੇ ਨੂੰ ਭੋਰਾ ਸ਼ਰਮ ਨਹੀਂ। ਨਾ ਤੇਰਾ 20 ਵਾਰੀ ਬਾਹਰ ਖੜਕਾਇਆ ਮੈਂ।
ਕਾਹ ਤੋਂ ਤੇ ਬਾਹਰ ਖੜਕਾਇਆ ਤੇ ਮੈਂ ਦੱਸੋ ਹੁਣ ਵਿਹਲਾ?
ਨਾ ਵਿਹਲਾ ਇਹਦਾ ਵੋਟਾਂ ਲੈਣ ਵੇਲੇ ਤੂੰ ਵਿਹਲਾ ਸੀ, ਜਦੋਂ ਹੱਥ ਜੋੜ ਕੇ ਭੈਣ ਜੀ ਵੋਟ ਪੱਖੇ ਨੂੰ ਪਾਇਓ, 5 ਸਾਲ ਹਵਾ ਲਾਉਂਗੇ, ਬਟਨ ਦਬਾਇਓ, ਠੰਡੀ ਹਵਾ ਲਿਓ, ਨਾ ਉਦੋਂ ਤੈਨੂੰ ਸ਼ਰਮ ਨਹੀਂ ਸੀ।
ਨਾ ਸ਼ਰਮ ਤੁਹਾਨੂੰ ਆਉਣੀ ਚਾਹੀਦੀ ਆ, ਮੈਨੂੰ ਕਾਹਦੀ ਸ਼ਰਮ ਆ? ਵੋਟਾਂ ਫ੍ਰੀ ਪਾਈਆਂ, 2-2 ਹਜ਼ਾਰ ਰੁਪਈਆ ਦੇ ਨਾਲ ਸੂਟ ਲਿੱਤੇ ਤੁਸੀਂ, 20 ਗੇੜੇ ਮਾਰੇ ਮੇਰੇ ਖਰੇ ਜਾ ਕੇ ਸੂਟ ਇੱਕ ਵਾਸਤੇ ਤੂੰ।
ਆਹੋ ਫੇਰ ਵੋਟਾਂ ਪਾਈਆਂ ਤਾਂ ਹੁਣ ਤੇਰਾ ਫਰਜ਼ ਨਹੀਂ ਬਣਦਾ ਬੇ ਆਹ ਪਾਣੀ ਦਾ ਨਿਕਾਸ ਕਰ ਆ ਦੇਖਤਾ
ਨਹੀਂ ਹਜੇ 2000, ਇੱਕ ਮਿੰਟ ਖੜ ਜਾਵੇ ਭਾਈ, ਹਜੇ 2000 ਵਿੱਚ ਤੇਰੇ ਤੁਰਿਆ ਹੀ ਫਿਰਦਾਗਾ। ਹਾਂ, ਇਸ ਤਾਂ ਸੂਟ ਪਾ ਕੇ ਹੰਡਾ ਵੀ ਲੈ, 4 ਸਾਲ ਹੋ ਗਏ ਤੈਨੂੰ ਸਰਪੰਚ ਬਣੇ ਨੂੰ, ਕਿੱਥੇ ਕੁਛ ਕਰਾਏਗਾ ਤੂੰ ਆਹ?
ਉਹ ਹਜੇ ਇੱਕ ਸੂਟ ਰਹਿੰਦਾ ਇਹਦਾ, 20 ਗੇੜੇ ਮਾਰ ਬੈਠੀ ਐ।
ਜੋ ਨੀਲ ਕੰਮੇ ਇੱਕ ਹੋਰ ਮੰਗੀ ਬੈਠੀ ਸੀਗੀ ਨੀ।
ਹੈ। ਮੈਂ ਕਾਹਨੂੰ ਮੰਗਿਆ? ਕਿਤੇ ਹਾਸੇ ਭਾਣੇ ਕਹਿਤਾ ਹੋਣਾ ਬੇ ਚੱਲ ਭਾਈ ਤੂੰ ਦੂਜੀ ਵਾਰ ਸਰਪੰਚ ਬਣਿਆ, ਤੂੰ ਆਹ ਸੂਟ ਦੇ ਦੇ, ਉਹੀ ਸੂਟ ਸੁਣਾਈ ਜਾਂਦਾ।
ਹਾਂ
ਤੇਰਾ ਕੀ ਮਤਲਬ ਹੋਇਆ? ਸੂਟਾਂ ਦੀਆਂ ਗੱਲਾਂ ਬੰਦਾ ਹੋ ਗਿਆ, ਬੁੜੀਆਂ ਵਾਲੀਆਂ ਗੱਲਾਂ 'ਚ ਰੰਨਾਂ 'ਚ ਤਾਂ ਨਾ ਬਣਦਾ। ਤੂੰ ਜਿਹੜਾ ਕੰਮ ਕਰਨ ਵਾਲਾ ਉਹ ਕਰ।
ਇਹ ਤਾਂ ਗੱਲ ਹੈਗੀ। ਦੇਖ ਭਾਈ, ਇੱਥੇ ਕੁੱਤਾ ਮਰਿਆ ਪਿਆ ਰਿਹਾ ਕਿੰਨੇ ਦਿਨ, ਤੈਨੂੰ ਮੈਂ ਕਾਇਆ ਫੋਨ ਲਾਏ, ਤੂੰ ਤਾਂ ਇਹ ਤਾਂ ਮੇਰਾ ਨੰਬਰ ਕੁੱਤਾ ਲਿਖ ਕੇ ਰੱਖੀ ਬੈਠਾ ਸੀਗਾ ਮੋਬਾਈਲ 'ਚ, ਸਾਡੇ ਜਵਾਕਾਂ ਨੇ ਦੱਸਿਆ ਮੈਨੂੰ।
ਉਹ ਕੁੱਤਾ ਮਾਰਿਆ ਤੇ ਕੁੱਤਾ ਦਫਨਾ ਤਾਂ ਦਿੱਤਾ, ਹੋਰ ਮੈਂ ਕੀ ਕਰਾਂ
ਹਾਂ, ਜਦੋਂ ਮੁਸ਼ਕ ਗਿਆ ਨੀ ਭੈਣੇ ਦੇ ਹੱਡ ਪਸਲੀਆਂ ਨਿਕਲ ਗਏ, ਫੇਰ ਇਹਨੇ ਉਹ ਕਰਾਇਆ ਕੁਛ।
ਹੁਣ?
ਅੱਧੇ ਬੰਦੇ ਤਾਂ ਪਿੰਡ 'ਚ ਤੇਰੀ ਖਾਤਰ ਮਰ ਗਏ।
ਹਾਂ
ਨਾ ਪਾਣੀ ਦਾ ਨਿਕਾਸ, ਨਾ ਕੁੱਤਿਆਂ ਬਿੱਲਿਆਂ ਦਾ ਨਿਕਾਸ ਕੋਈ, ਨਾ ਕੁੱਤਾ ਕੋ ਮਰ ਜਵੇ ਤੂੰ ਉਹ ਨਹੀਂ ਚੱਕਣ ਜਾਂਦਾ, ਕੋ ਬਿੱਲਾ ਮਰ ਜਵੇ ਤੂੰ ਉਹ ਨਹੀਂ ਚੱਕਣ ਜਾਂਦਾ।
ਉਹੀ ਗੱਲ ਆ,
ਆ ਪਾਣੀ ਖੜੇ ਨੂੰ 9 ਸਾਲ ਹੋ ਗਏ ਆ, ਦੂਜੀ ਵਾਰ ਤੂੰ ਸਰਪੰਚ ਬਣਿਆ, ਤੂੰ ਹਜੇ ਤੱਕ ਨਹੀਂ ਉਹ ਪਾਣੀ ਕੱਢਿਆ।
ਗ੍ਰਾਂਟ ਗਰੂੰਟ ਸਾਡੀ ਨੀ ਕੋਈ ਆਈ।
ਦਾਣੇ ਆਟਾ ਉਹ ਕਾਰਡ ਤੂੰ ਸਾਡਾ ਕਟਾਤਾ। ਤੇਰਾ ਕੀ ਮਤਲਬ ਜੇ ਅਸੀਂ ਕੋਠੀਆਂ ਪਾ ਕੇ ਬੈਠੇ ਤਾਂ ਤੂੰ ਸਾਡੇ ਕਾਰਡ ਕਟਾਉਂਗਾ? ਆਹ ਦੇਖ ਕਰ ਮੂੰਹ ਉਧਰ ਨੂੰ, ਲੋਕ ਕਿੱਦਾਂ ਦੇਖਦੇ ਆ ਤੇਰੇ ਵੱਲ ਨੂੰ।
ਹੁਣ ਦੱਸੋ, ਹੁਣ ਮਸਲਾ
ਉਹ ਦੇਖ ਸਾਰੇ ਹੁਣ ਤੇਰੇ ਜਲੂਸ ਦੇਖਦੇ ਹੈਗੇ।
ਕੱਢ ਗਏ ਸੀ ਤੇਰਾ ਪਹਿਲਾਂ ਤੇਰਾ ਜਲੂਸ ਅਸੀਂ ਕੱਢਾਂਗੇ, ਫੇਰ ਤੇਰੇ ਲੋਕ ਕੱਢਣਗੇ ਜਲੂਸ।
ਉਹ ਹੁਣ ਤੁਸੀਂ ਚਾਹੁੰਦੀ ਆ ਕੀ ਮੇਰੇ ਕੋਲੋਂ?
ਚਾਹੁੰਦੀ ਆ ਕਿ ਪਾਣੀ ਦਾ ਨਿਕਾਸ ਕਰ। ਬਿਮਾਰ ਸਾਡੇ ਨਿਆਣੇ, ਮੇਰੇ ਭੋਰਾ ਭੋਰਾ ਜਵਾਕ ਆ, ਪੋਤੇ ਪੋਤੀਆਂ ਹੈ, ਉਹਨਾਂ ਨੂੰ ਤੂੰ ਬਿਮਾਰ ਕਰਨਾ।
ਦੇਖ ਲੈ ਕੁੜੇ, ਮੇਰੀ ਗੱਲ ਸੁਣ, ਜਦੋਂ ਇਹ ਪਹਿਲਾਂ ਸਰਪੰਚ ਬਣਿਆ ਸੀਗਾ, ਇਹਦਾ ਢਿੱਡ ਜਮਾ ਨਾਲ ਲੱਗਿਆ ਵਾ ਸੀਗਾ, ਖਾ ਖਾ ਗਰਾਂਟਾ ਗੋਗੜ ਦੇਖ ਕੇ ਮੈਂ ਕੱਢੀ ਆ।
ਸ਼ਰਮ ਹੀ ਹੈ ਨਹੀਂ ਇਹਨੂੰ ਤਾਂ, ਤੀਵੀਂ ਆ, ਉਹਦੀ ਸੁਰਖੀ ਬਿੰਦੀ ਨਹੀਂ ਹੁਣ ਤੱਕ ਲੋਟ ਆਉਂਦੀ, ਬੁੱਢੀ ਹੋ ਗਈ।
ਹਾਂ ਹਾਂ, ਇਹਦਾ ਚਿੱਟੇ ਨੀ ਲੋਟ ਆਉਂਦੇ, ਚਿੱਟੇ ਲੀੜੇ ਪਾ ਕੇ ਫਿਰਦਾ ਇਹਦਾ ਬਾਪ ਬਣ ਕੇ।
ਨਾ ਕਢਾ ਦਿੰਨੇ ਪਾਣੀ, ਦੇਖ ਲੈਨੇ।
ਹਾਂ
ਉਹ 9 ਸਾਲਾਂ ਦਾ ਪਾਣੀ ਕਢਾਇਆ ਨਹੀਂ। ਆ ਦੇਖ ਲੈ ਲੋਕੋ, 9 ਸਾਲਾਂ ਦਾ ਸਰਪੰਚ ਨੇ ਪਾਣੀ ਕਢਾਇਆ ਨਹੀਂ, ਹੁਣ ਕਹਿੰਦਾ ਮੈਂ ਪਾਣੀ ਕਢਾ ਦਿੰਨਾ।
ਆਹ ਪਾਣੀ
ਨਾਲੇ ਦੇ ਵਿੱਚ ਤਾਂ ਗੰਦ ਵੱਜਿਆ ਪਿਆ।
ਕੀ ਗੱਲ ਹੋ ਗਈ?
ਵੇ ਭਾਈ, ਪਾਣੀ ਬੰਦ ਹੋਇਆ ਵਾ ਇੱਥੇ, ਆਂਢ ਗੁਆਂਢ ਮੇਰੇ ਨਾਲ ਲੜਦਾ।
ਪਾਣੀ ਬੰਦ ਹੋ ਗਿਆ?
ਬਈ ਲੜਨਾ ਨਹੀਂ ਤਾਂ ਹੋਰ ਕੀ ਕਰਾਂ? ਮੇਰੇ ਦੇਖ ਲੈ 4-5 ਫੁੱਟ ਘਰ ਨਹੀਂ ਆਇਆ, ਉੱਥੇ ਪਾਣੀ ਵੜਿਆ ਆ ਗੰਦਾ ਹੈ, ਮੇਰੀ ਰਸੋਈ 'ਚ ਵੀ ਪਾਣੀ ਚਲੇ ਗਿਆ। ਮੈਂ ਕੀ ਕਰਦੀ? ਮੈਂ ਆਉਣਾ ਹੀ ਸੀ, ਨੱਕਾ ਲਾ ਕੇ ਬੈਠੀ। ਦੇਖ ਲੈ, ਆਹ ਦੇਖ ਲੈ ਕੀ ਆਹ
ਨਾਲੇ ਸਾਰੇ ਬੰਦ ਹੋਏ ਪਏ ਆ।
ਤੇ ਹੋਰ ਭਰਾਵਾ
ਆ ਨਿਆਣੇ ਦੇ। ਭਾਈ ਸਾਹਿਬ, ਇਹਦੀ ਪਰਸੋਂ ਭਾਣਜੀ ਆਈ, ਅਸੀਂ ਤਾਂ ਡੈਪਰ ਵਿੱਚ ਸੱਟ ਗਈ।
ਲੈ ਮੈਨੂੰ ਕਿਹੜਾ ਪਤਾ ਸੀਗਾ ਭਾਈ, ਹੁਣ ਰਿਸ਼ਤੇਦਾਰ ਆਏ ਆ, ਮੈਂ ਤਾਂ ਕਿਤੇ ਨਾਲ ਲੈ ਉਹ ਕਿਤੇ ਤੂੰ ਬਾਹਰ ਨਿਕਲ ਕੇ ਦੇਖਿਆ ਹੀ ਨਹੀਂ।
ਨਾ ਤੂੰ ਪਰਸੋਂ ਦੀ ਅੰਨੀ ਆ, ਤੂੰ ਦੇਖੀ ਨਹੀਂ ਬਾਹਰ ਨਾਲ ਹੀ ਆ ਕੇ। ਇਹ ਪਾਣੀ ਦੀਆਂ ਬਾਲਟੀਆਂ ਤਾਂ ਤੂੰ ਬਥੇਰੀਆਂ ਹੜਾਉਣੀ ਆ।
ਮੈਂ ਤਾਂ ਹੁਣ ਤੂੰ ਮੈਂ ਦੱਸਿਆ ਫਿਰ ਪਤਾ ਲੱਗਿਆ।
ਉਹ ਕੱਢ ਤਾਂ ਫੇਰ ਹੁਣ ਜੇ ਤੂੰ ਜ਼ਿਆਦਾ ਅਣਖ ਵਾਲੀ ਆ।
ਕੋਈ ਕਢਾਊਗਾ ਸਰਪੰਚ, ਸਰਪੰਚ ਕਢਾਊਗਾ।
ਨਾ ਤੂੰ ਕਿਉਂ ਚੁੱਪ ਕਰਕੇ ਖੜਾ?
ਉਹ ਮੈਂ ਭਾਈ ਹੁਣ ਦੱਸ, ਮੇਰੀ ਗੱਲ ਸੁਣੋ, ਨਾਲੇ ਦੇ ਵਿੱਚ ਤਾਂ ਗੰਦ ਵੱਜਿਆ ਪਿਆ ਤੇ ਪਾਣੀ ਮੈਂ ਕਿੱਥੋਂ ਕਢਾ ਦਿਆਂ?
ਹੁਣ ਕਰ ਕੁਛ।
ਮੈਂ ਤਾਂ ਆਪ ਬਿਮਾਰ ਰਹਿਣਾ। ਆਹ ਦੇਖ, ਆਹ ਦੇਖ, ਆਹ ਦੇਖ, ਆਹ ਦੇਖ ਪਹਿਲਾਂ, ਆਹ ਦੇਖ ਕੀ ਹੈ, ਆ ਕੀ ਹੈ, ਆ ਕੀ ਹੈ?
ਨਾ ਤੂੰ ਬੰਦਾ ਲਾ ਦਿਹਾੜੀ ਤੇ, ਅਸੀਂ ਦਿਹਾੜੀ ਕੋਲੋਂ ਦਈਏ ਬੰਦੇ ਨੂੰ।
ਆਹੋ ਭਾਈ, ਜਵਾਕਾਂ ਦਾ
ਆ
ਤੇ ਸਾਰੀਆਂ
ਪਤਾ
ਤੁਹਾਡੇ ਨਿੱਕਰਾਂ,
ਵੀ ਜਵਾਕਾਂ ਦੇ ਡੈਪਰ ਆ।
ਇਹਦੀ ਭਾਣਜੀ ਆਈ ਸੀ
ਆ ਤੁਹਾਡੇ ਕੱਛੀਆਂ, ਆ ਨਿੱਕਰਾਂ ਤੁਹਾਡੀਆਂ। ਆ ਦੱਸੋ, ਨਾਲਾ ਖੁੱਲੇਗਾ ਤੇ ਪਾਣੀ ਨਿਕਲੂਗਾ?
ਭਾਈ, ਇਹਨੇ ਸਿੱਟਿਆ ਆ, ਇਹਨੇ ਸਿੱਟਿਆ ਆ।
ਸਰਪੰਚ ਹੁਣ ਨਾਲੇ ਕੱਢਣ ਜੋਗਾ ਰਹਿ ਗਿਆ।
ਮੈਂ ਕੋਈ ਨੀ ਸੁੱਟਿਆਗਾ, ਮੇਰੇ ਤਾਂ ਐਵੇਂ ਨਾ ਲੱਗਦਾ, ਸਾਡੇ ਤਾਂ ਘਰ ਕੋਲੇ ਚੀਜ਼ ਮਿਲ ਗਈ ਤਾਂ ਕਹੀ ਜਾਂਦੀ ਹੈਗੀ।
ਉਹ ਭੈਣ, ਤੁਸੀਂ ਵੇਖ ਲਿਆ ਕਰੋ, ਤੁਸੀਂ ਨਾ ਸੁੱਟਿਆ ਕਰੋ ਇਹੋ ਜਿਹਾ ਵਿੱਚ ਜਦੋਂ ਇਸ ਤਰ੍ਹਾਂ ਸੁੱਟੋਗੇ ਸਮਾਨ ਵਿੱਚ ਕੋਈ ਨਾ ਕੋਈ ਤਾਂ ਫਿਰ ਨਾਲੀਆਂ ਦੇ ਵਿੱਚ ਤਾਂ ਅੜੂਗਾ, ਫਿਰ ਤਾਂ ਪਾਣੀ ਰੁਕੂਗਾ।
ਹਾਂ ਵੀ ਇਹ ਤਾਂ ਸਰਕਾਰ ਨੂੰ ਸੋਚਣਾ ਚਾਹੀਦਾ ਵੀ ਜਿਹੜਾ ਇੱਥੇ ਕੋਈ ਜਿਹੜਾ ਜਮਾ ਹੋਇਆ ਵਾ ਉਹ ਗਾਂਹ ਜਾ ਕੇ ਖੁੱਲੇ, ਗਾਂਹ ਤਾਂ ਇਹਦੇ ਮੂੰਹੇ ਬੰਦ ਹੋਏ ਪਏ ਹੈਗੇ।
ਬੇ ਵੀਰਾ ਮੇਰੀ ਗੱਲ ਸੁਣ
ਉਹ ਯਾਰ ਤੁਸੀਂ ਗੱਲ ਸੁਣੋ,
ਵੀਰਾ,
ਹਾਂ
ਤੁਸੀਂ ਸਿਆਪਾ ਪਾਇਆ, ਨਾਲਾ ਤਾਂ ਸਾਰਾ ਅੱਗੋਂ ਬੰਦ ਹੋਇਆ ਪਿਆ, ਤੁਸੀਂ ਉਹਦਾ ਵੇਖਦੇ ਨਹੀਂ ਜਾ ਕੇ ਹੈ।
ਹੋਰ ਕੀ, ਉਹੀ ਤਾਂ ਗੱਲ ਆ, ਮੇਰੇ ਨਾਲ ਲੜਨ ਆ ਗਈ ਲੈ। ਇੱਕ ਆਹ ਹੋ ਜਾਗਾ ਘੋਗੜ,
ਨਾਲਾ ਤੁਸੀਂ ਅੱਗੇ ਅੱਗੇ ਗੱਲ ਕਰੋ ਸਰਪੰਚਾ, ਨਾਲਾ ਤਾਂ ਉੱਥੋਂ ਬੰਦ ਹੋਇਆ, ਨਾਲਾ ਤਾਂ ਉੱਥੋਂ ਬੰਦ ਹੋਇਆ ਤੇ
ਉੱਥੋਂ ਬੰਦ ਹੋਇਆ।
ਇੱਧਰ ਹੋ ਜਾ ਭਰਾਵਾ, ਤੇਰੇ ਢੱਠ ਨਾ ਮਾਰੇ, ਇੱਧਰ ਹੋ ਜਾ।
ਇਹਦਾ ਆਪ ਸਰਪੰਚ ਵਰਗੀਆਂ ਹੀ ਆ, ਗੱਲ ਗੁੱਲ ਘੱਟ ਹੀ ਸੁਣਦੀਆਂ ਇਹ।
ਉਹ ਕਾਕਾ, ਉਹ ਮੇਰੀ ਗੱਲ ਸੁਣ, ਸਾਡਾ ਕੋਈ ਕਸੂਰ ਨਹੀਂ।
ਔਰ
ਇਹ ਲੋਕ ਗੰਦ ਪਾਉਂਦੇ ਆ, ਖਾ ਪੀ ਕੇ ਰਾਸ਼ਨ ਜੋ ਡਿਸਪੋਜ਼ਲ ਬੋਤਲਾਂ ਠੰਡੇ ਦੀਆਂ ਗਲਾਸੀਆਂ ਲੰਗਰ ਲਾਉਂਦੇ ਆ, ਚੱਕ ਨਾਲੇ 'ਚ ਬੌਕਰ ਦਿੰਦੇ ਆ, ਚੱਕ ਨਾਲੇ 'ਚ।
ਨਾ ਮੇਰੀ ਗੱਲ ਸੁਣ ਲਾ ਸਰਪੰਚਾ, ਲੈ ਆ ਮੇਰੀ ਗੱਲ ਸੁਣ, ਜਮਾਦਾਰ ਮੈਨੂੰ ਮਿਲੀ ਹੈ, ਉਹ ਜਮਾਦਾਰ ਕਹਿੰਦਾ 4 ਸਾਲ ਹੋ ਗਏ ਸਰਪੰਚ ਨੇ ਸਾਡਾ 1600 ਰੁਪਈਆ ਗਰੀਬ ਦਾ ਆਉਂਦਾ ਮਹੀਨੇ ਦਾ, ਉਹ ਤਾਂ ਤੂੰ ਦਿੱਤਾ ਨਹੀਂ, ਤੂੰ ਤਾਂ ਜਮਾਦਾਰ ਦਾ 1600 ਰੁਪਈਆ ਵੀ ਖਾਈ ਜਾਂਦਾ।
ਦੱਸੋ ਸਰਪੰਚ ਹੁਣ ਨਾਲੀਆਂ ਆਪ ਕੱਢੇ?
ਜਮਾਦਾਰ ਵਿਚਾਰਾ ਕੀ ਨਾਲੀਆਂ ਸਾਫ਼ ਕਰੇ, ਨਾਲੇ ਕੱਢੇ, ਗੱਲਾਂ ਕਰ ਕਰ ਤੂੰ ਦੱਸਦਾ ਆ।
ਉਹੀ ਤਾਂ ਗੱਲ ਆ ਫਿਰ।
ਕੋਈ ਨਾ ਰੌਲਾ ਪਾਉਣਾ, ਜਿਹੜਾ ਕੰਮ ਕਰਨ ਵਾਲਾ ਉਹ ਕਰਾ, ਤੂੰ ਨਾਲਾ ਖਲਾ ਤੂੰ ਪਾਣੀ ਦਾ ਨਿਕਾਸ ਤਾਂ ਦਿਓ ਤੁਸੀਂ।
ਹਰ ਦੇ ਮਾਰੇ ਹੱਥੇ ਜੋੜੀ ਜਾਂਦਾ ਤੇਰੇ, ਅਸੀਂ ਹੱਥ ਜੋੜਿਆਂ ਨੂੰ ਕੀ ਕਰੀਏ? ਤੂੰ ਹੋਣਾ ਹੀ ਵੋਟਾਂ ਮੰਗਣ, ਫੇਰ ਤੇਰਾ ਕੱਢਾਂਗੇ ਜਲੂਸ ਏਦੂ ਵੀ ਜ਼ਿਆਦਾ ਹੈ।
ਆਹੋ
ਨਹੀਂ ਨਹੀਂ, ਇਹ ਨਾ ਤਾਈ ਬਣਦਾ ਹੱਕ ਬਣਦਾ ਏ।
ਤੇ ਹੋਰ ਕੀ ਭਾਈ,
ਹੋਰ
ਹਾਂ ਵੀ ਮੰਨ ਲਓ ਇਹਨਾਂ ਦੀ ਜ਼ਿੰਮੇਵਾਰੀ ਆ ਵੋਟਾਂ ਵਾਰੀ ਤਾਂ ਕਿਵੇਂ ਹੋਬ ਹੋਬ ਕੇ ਫਿਰਦੇ ਅੱਗੇ ਲੱਗੇ।
ਹੁਣ ਇਹਨਾਂ ਦੀ ਬੀਜ ਤਾਂ ਉਹ ਦੇਖ ਇਹਨਾਂ ਤਾਂ ਸਾਫ ਸੁਥਰਾ ਪਿਆਗਾ ਤੇ ਸਾਡੇ ਗੰਦ ਵੱਜਿਆ ਪਿਆ।
ਨਾਲੇ ਗੰਦਾ ਮੱਛਰ ਹੋਇਆ, ਬਿਮਾਰੀਆਂ ਦਾ ਘਰ ਸਾਰਾ ਬਣਿਆ।
ਹਾਂ
ਹੋਰ ਬਿਮਾਰ ਮੇਰੇ ਤਾਂ ਭਾਈ ਪੋਤੇ ਪੋਤੀਆਂ ਬਿਮਾਰ ਹੋ ਜਾਣਗੇ ਜਿੱਦਾਂ ਸਾਡੇ ਘਰ ਦੇ ਮਰੇ।
ਆ ਭੈਣ ਦੇ ਮੁੰਡੇ ਨੂੰ ਦੋ ਵਾਰੀ ਸਾਕ ਆਇਆ ਤੇ ਦੋਨੇ ਵਾਰੀ ਹੋ ਗੰਦ ਪਰ ਦੇਖ ਕੇ ਮੁੜ ਗਏ।
ਹੋਰ ਉੱਥੋਂ ਮੁੜ ਗਿਆ ਕੜਮ ਮੇਰੇ, ਕਹਿੰਦੇ ਤੁਸੀਂ ਕਿਸ਼ਤੀ ਬੁੱਕ ਕਰਾ ਦਿਓ ਜੀ, ਅਸੀਂ ਕਿਸ਼ਤੀ ਵਿੱਚ ਆ ਜਾਂਦੇ ਹਾਂ, ਗੱਡੀ ਤਾਂ ਲੰਘਦੀ ਨਹੀਂ।
ਹੋਰ
ਹੈ ਕਿੱਡੀ ਘਾਟੇ ਵਾਲੀ ਗੱਲ ਆ, ਦੋ ਵਾਰੀ ਸਾਕ ਮੁੜ ਗਿਆ ਮੇਰੇ ਪੁੱਤ ਨੂੰ। ਇਹ ਕੋਈ ਗੱਲਾਂ ਥੋੜੀ ਆ, ਨਾਲੀਆਂ ਖਰ ਕੇ ਸਾਡੇ ਧੀ ਪੁੱਤ ਨਹੀਂ ਵਿਆਹ ਹੁੰਦੇ।
ਸਰਪੰਚਾ ਗੱਲ ਸੁਣ ਲੈ ਹੁਣ ਮੇਰੀ, ਪਾਣੀ ਦਾ ਨਿਕਾਸ ਕਰਾ ਦੇ, ਨਹੀਂ ਤਾਂ ਅਗਲੀ ਵਾਰ ਵੋਟਾਂ ਫੇਰ ਆਉਣ ਵਾਲੀਆਂ ਈ।
ਵੋਟਾਂ ਹੁਣ ਤਾਂ ਨਹੀਂ ਪਾਉਣੀਆਂ, ਪੂਰਾ ਕਰਾ ਵੀ ਦੇਵੇ ਨਿਕਾਸ, ਹੁਣ ਤਾਂ ਨਹੀਂ।
ਨਾਲੇ ਯਾਰ ਬੁੱਢੇ ਠੇਲੇ ਸਰਪੰਚ ਬਣਾਉਂਦੇ ਜੇ, ਕੋਈ ਮੁੰਡਾ ਖੁੰਡਾ ਸਰਪੰਚ ਬਣਾਓ ਜਿਹਨੂੰ ਪਤਾ ਹੋਵੇ, ਮਾੜਾ ਮੋਟਾ ਨੌਲੇਜ ਹੋਵੇ, ਪੜ੍ਹਿਆ ਲਿਖਿਆ ਹੋਵੇ, ਉਹਨੂੰ ਪਤਾ ਹੋਵੇ ਨਾਲਿਆਂ ਦੀ ਗ੍ਰਾਂਟ ਇੱਥੋਂ ਮਿਲਣੀ ਆ। ਇਹਨੂੰ ਹੁਣ ਕੀ ਪਤਾ ਅਨਪੜ੍ਹ ਨੂੰ।
ਉਹ ਇਹ ਵੀ ਗਰੰਟਾ ਖਾ ਖਾ ਏਡਾ ਢੱਡੇ ਦਾ ਇਹਨੇ ਵਧਾ ਰੱਖਿਆ। ਉਦੋਂ ਪਤਾ ਕੀ ਕਹਿੰਦਾ ਸੀ, ਦੇਖੋ ਜੀ ਮੈਂ ਅੱਧ ਖੜ ਬੰਦਾ, ਮੈਨੂੰ ਵੋਟ ਪਾਓ, ਮੈਂ ਸਿਆਣਾ ਬਿਆਣਾ ਵੀ ਆ, ਨਿਆਣਿਆਂ 'ਚ ਨਿਆਣਾ ਆ, ਸਿਆਣਿਆਂ 'ਚ ਸਿਆਣਾ ਆ।
ਹਾਂ
ਮੋਮੋ ਠੱਗ ਬਣ ਕੇ ਤੀਵੀਂ ਆਦਮੀ ਸਾਡੇ ਤੋਂ ਵੋਟਾਂ ਲੈ ਗਏ। ਹੁਣ ਇਹ ਦੇਖ ਲੈ ਮੂਰਾ ਬੋਲਦਾ ਨੀ ਚੌਰਾ ਕਿਸੇ ਥਾਂ ਦਾ।
ਭੈਣੇ ਜਨਤਾ ਤਾਂ ਉਹ ਹੁੰਦੀ ਹੈ ਕਮਲੀ, ਉਹਨੂੰ ਤਾਂ ਬੂਝੜ ਬਣਾ ਜਾਂਦੇ ਹਰੇਕ ਵਾਰੀ ਹੈ। ਇਹ ਤਾਂ ਮੰਤਰੀਆਂ ਨੇ ਨੀ ਛੱਡੇ ਲੋਕ ਕਮਲੇ ਕਮਲੇ ਕਰਨ ਕਰਨ। ਇਹ ਤਾਂ ਹੈ ਨਿੱਕਾ ਮੋਟਾ ਸਰਪੰਚ ਆ, ਇਹ ਤਾਂ ਹੈ ਨਿੱਕਾ ਮੋਟਾ ਸਰਪੰਚ ਆ ਵਿਚਾਰਾ।
ਇਹ ਤਾਂ ਵਾਧੂ ਮੰਤਰੀ ਬਣਿਆ ਫਿਰਦਾ। ਲੈ ਲੈ ਨਿੱਕਾ ਮੋਟਾ ਨੀ, ਬਹੁਤ ਗਰੰਟਾ ਖਾ ਗਿਆ।
ਹਾਂ
ਤੈਨੂੰ ਕੀ ਪਤਾ ਅਕਾਲੀ ਟਾਈਮ 2013 ਵਿੱਚ ਅਕਾਲੀਆਂ ਦੀ ਸਰਕਾਰ ਸੀ, ਕਿੰਨਾ ਪੈਸਾ ਆਇਆ, ਬਥੇਰਾ ਆਇਆ, ਇਹਨੇ ਮੋੜਿਆ।
ਮੈਂ ਵੀ ਭਾਈ ਇੰਨਾ ਪੈਸਾ ਖਾ ਗਿਆ ਤੂੰ।
ਲੈ ਹੋਰ
ਮੈਂ ਵੀ ਕਹਾਂ ਵੀ ਗੋਗੜੇ ਵੀ ਕਿਉਂ ਬਾਹਰ ਨੂੰ ਆਈ ਜਾਂਦੀ
ਪੰਜਾਂ ਨਾਲ ਰੁਪਈਆ ਆਇਆ ਇੱਥੇ, ਪੰਜਾਂ ਨਾਲ ਰੁਪਈਆ ਆਇਆ ਏ।
ਹਾਂ
ਆ। ਹਾਂ
ਉਹ ਸਾਡੇ ਸ਼ਹਿਰ ਦੀ ਕਿਸਮਤ ਹੀ ਮਾੜੀ ਏ, ਜਿਹੜਾ ਵੀ ਜਿੱਦਾਂ ਦਾ ਹਾਲ ਹੀ ਇਹ ਆ।
ਹਾਂ
ਉਹ ਚੱਲ ਕੋਈ ਨਹੀਂ ਤਾਈ, ਕਰਾ ਦਿਆਂਗੇ ਸਾਫ।
ਨਾ ਕਦੋਂ ਕਰਾਉਣਾ ਤੂੰ, ਹੁਣ ਕਿਹੜਾ ਉੱਠ ਖੜਿਆ, ਕੋਈ ਨੀ ਤਾਈ ਕਰਾ ਜਵਾਬ ਟੈਪ ਕਰਾ ਤਾਂ ਤੂੰ ਜਵਾਨ ਜਹਾਨ ਹੈਗਾ, ਲੈ ਬੜ ਬੂਟ ਖੋਲ ਕੇ ਪਾਣੀ ਦੇ ਵਿੱਚ ਹੈ।
ਇਹ ਚਮਚਾਗਰੀ ਕਰਦਾ ਨਾ, ਇਹਨੇ ਖਾਧਾ ਕੋਲ ਲੈ ਕੇ ਇਹਦੇ ਕੋਲ।
ਇਹ ਕਰਦਾ, ਇਹ ਮੈਂਬਰ ਦਾ ਮੁੰਡਾ ਆ, ਮੈਂ ਪਛਾਣਿਆ ਨੀ ਇਹ ਕਾਲੂ ਜਿਹਾ।
ਹਾਂ ਇਹ ਤਾਂ
ਹਾਂ, ਇਹ ਸਰਪੰਚ ਦੇ ਕਦੀ ਦਾਣੇ ਢਾਉਂਦਾ, ਕਦੀ ਕੁਛ, ਬਹੁਤ ਘੱਟ ਸਰਪੰਚ ਚੀਜ਼ ਬਚੀ ਖੁਚੀ ਇਹਨੂੰ ਹੀ ਦਿੰਦਾ, ਤਾਂ ਇਹ ਸਰਪੰਚ ਕਰਦਾ ਕੋਈ ਨਹੀਂ ਤਾਂ ਹੀ ਕਰਾ ਦੇਵਾਂਗੇ। ਚੁੱਕ ਤਾਂ ਬਹਾਰੀ, ਝਾੜੂ ਕੱਢ ਪਾਣੀ।
ਸਾਡੀ ਦੱਸ ਭਾਈ ਗਲਤੀ ਕਿੱਥੇ ਆ?
ਡੀਪੂ ਦਾ ਵੀ ਕੰਮ ਇਹਨਾਂ ਨੂੰ ਦਿੱਤਾ ਏ।
ਸਾਡੀ ਦੱਸ ਕਿਹੜੀ ਗਲਤੀ ਹੈਗੀ?
ਡੀਪੂ ਵਾਲੀ ਕਣਕ ਜਿਹੜੀ ਆਉਂਦੀ ਏ, ਕਿਹਨੂੰ ਦਿੰਦੇ ਆ?
ਓ ਭਾਈ,
ਇਹ ਵੀ ਸਾਰੀ ਡੀਪੂ ਵਾਲੀ ਕਣਕ ਵੀ ਆਪ ਹੀ ਖਾਂਦੇ ਆ।
ਮਿੱਟੀ ਦੇ ਤੇਲ ਵਾਲਾ ਵੀ ਡੀਪੂ ਇਹਨੂੰ ਹੀ ਦਿੱਤਾ ਹੋਇਆ ਆ।
ਹਾਂ, ਇਹਦਾ ਸਰਪੰਚ ਦਾ ਪਾਣੀ ਭਰੂਗਾ ਹੀ ਇਹ।
ਦੇਖ ਲਾ, ਹੁਣ ਪੋਤਲੇ ਇਹਦੇ ਫੋਲ ਹੁੰਦੇ ਆ, ਹੁਣ ਬੋਲਦਾ ਨਹੀਂ ਨਾ, ਹੁਣ ਬੋਲ।
ਹੁਣ ਦੱਸ, ਹੁਣ ਕੀ ਕਰਨਾ ਹੈ? ਸਾਨੂੰ ਵੀ ਦੱਸ, ਇਹ ਕੀ ਪੈ ਲੱਗੀਏ?
ਆਹੋ, ਅਸੀਂ ਵੀ
ਹੋਰ
ਅਸੀਂ ਆਪਦਾ ਬੰਦਾ ਲਾਈਏ, ਕਢਾਏਗਾ ਨਾਲੇ ਚ ਪਾਣੀ ਹੁਣ।
ਕੁਛ ਕਰੀਏ।
ਓ ਭਰਾਵਾ, ਮੇਰੇ ਜੋੜੇ ਹੱਥ, ਮੇਰੇ ਵੱਸੋਂ ਬਾਹਰ ਕੰਮ, ਤੁਹਾਡਾ ਜਿਵੇਂ ਜੀ ਕਰਦਾ ਕਰ ਲੋ। ਹੁਣ 3 ਸਾਲ ਬਾਕੀ ਰਹਿੰਦੇ ਆ।
ਹਾਂ, ਬਸ ਠੀਕ ਆ, ਆਹ
ਲੈ
ਕੋਈ ਨਹੀਂ,
ਕਰਤੂਤ ਦਾ ਪਤਾ ਸਾਨੂੰ ਇਹ ਐਂਡ ਤੇ ਕਹਿਣਾ ਗੱਲ।
ਲੈ, ਆਹੀ ਕਰਤੂਤ ਕਰਨੀ ਸੀ ਤੇ ਜੋੜ ਗਿਆ ਹੱਥ। ਵੋਟਾਂ ਲੈਣ ਵੇਲੇ ਵੀ ਹੱਥ ਜੋੜ ਗਿਆ, ਕੰਮ ਵੇਲੇ ਵੀ ਹੱਥ ਜੋੜ ਗਿਆ।
ਲੈ ਭੈਣੇ, ਤੂੰ ਮੇਰੇ ਨਾਲ ਐਵੇਂ ਲੜੀ ਜਾਂਦੀ ਸੀਗੀ, ਕਸੂਰਵਾਰ ਤਾਂ ਸਰਪੰਚ ਨਿਕਲਿਆ ਹੈ।
ਨਾ ਤੂੰ ਵੀ ਆਹ ਨੱਕਾ ਖੋਲ ਹੁਣ।
ਮੈਂ ਤਾਂ ਬਥੇਰੀਆਂ ਇਹ ਚ ਮਾਰੀਆਂ ਡਾਂਗਾ ਡੂੰਗਾ, ਨਹੀਂ ਬਣਦੀ ਕੋਈ ਗੱਲ।
ਚੱਲ ਛੱਡੋ ਛੱਡੋ ਪਰਾਂ ਤੁਸੀਂ ਚੱਲ।
ਇੱਟਾਂ ਭਾ ਰੱਖੀਆਂ ਨੇ।
ਤੁਸੀਂ ਵੀ ਮੰਨ ਲਓ ਬਾਈ, ਤੇਰੀ ਗੱਲ ਸੁਣ, ਤੁਸੀਂ ਵੀ ਮਾੜਾ ਜਿਹਾ ਧਿਆਨ ਰੱਖੋ ਆਪਦੇ ਬੂਹਿਆਂ ਤੋਂ, ਕੱਢੋ ਨਾਲੀ ਮਾੜੀ ਮੋਟਾ।
ਹਾਂ, ਚਲ ਆ ਜਾ, ਤੈਨੂੰ ਚਾਹ ਪਿਆਵਾਂ ਮਾੜੀ
ਲੈ ਪੀਤ ਗਿਆ
ਇਧਰੋਂ ਬੱਚੇ ਦਾ ਲੱਗਣਾ
ਜਿਹੀ।
ਚਾਹ।
ਚਾਹ ਪਿਆਵਾਂ, ਲੜੀ ਜਾਂਦੀ ਹੋ ਵਧੀਆ।
ਪਤਾ ਕਿੰਨੀ ਦਿੱਕਤ
ਨਹੀਂ,
ਆ
ਪਰੇਸ਼ਾਨੀ ਆਉਂਦੀ ਆ।
ਆ ਜਾ, ਤੈਨੂੰ ਚਾਹ ਪਿਆਉਂਗੀ।
ਪੀਣੀ ਆ ਚਾਹ? ਆ ਜਾ ਤੂੰ ਵੀ।
ਨਹੀਂ ਸੱਚ, ਉਹਨਾਂ ਦੀ ਬਹੂ ਭੱਜ ਗਈ, ਉਹਨਾਂ ਦੀ ਬਹੂ ਭੱਜ ਗਈ।
ਅੱਛਾ, ਕਿਹਨਾਂ ਦੀ ਬਹੂ ਭੱਜ ਗਏ? ਕਿਹਨਾਂ ਦੀ?